ਤਰਨਤਾਰਨ ਵਿਖੇ ਵੱਖ-ਵੱਖ ਦਾਣਾ ਮੰਡੀਆਂ ਦਾ ਦੌਰਾ ਕਰਨ ਦੇ ਲਈ ਫੂਡ ਸਪਲਾਈ ਮੰਤਰੀ lal chand kataruchak ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇਸ ਮੌਕੇ ਉਹਨਾਂ ਦੇ ਨਾਲ ਜ਼ਿਲ੍ਹਾ ਡਿਪਟੀ ਕਮਿਸ਼ਨਰ ਸੰਦੀਪ ਕੁਮਾਰ, ਸਪਲਾਈ ਵਿਭਾਗ ਅਫਸਰ ਮੈਡਮ ਜਸਮੀਤ ਕੌਰ ਵੀ ਇਸ ਮੌਕੇ ਤੇ ਹਾਜ਼ਰ ਸਨ। ਕੈਬਨਿਟ ਮੰਤਰੀ lal chand kataruchak ਦੇ ਵੱਲੋਂ ਇਸੇ ਦੌਰਾਨ ਆੜ੍ਹਤੀਆਂ ਤੇ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਗਿਆ ਅਤੇ ਮੌਕੇ ਤੇ ਹੀ ਹੱਲ ਕਰਨ ਦਾ ਯਤਨ ਵੀ ਕੀਤਾ ਗਿਆ ਅਤੇ ਇਸੇ ਦੌਰਾਨ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅ, ਪੰਜਾਬ ਦੇ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦੇ ਜਿਹੜੇ ਇੰਤਜ਼ਾਮ ਨੇ, ਬੰਦੋਬਸਤ ਨੇ, ਉਹਨਾਂ ਦਾ ਜਾਇਜ਼ਾ ਲੈਣ ਲਈ ਮੈਂ ਅੱਜ ਅ, ਜ਼ਿਲ੍ਹਾ ਤਰਨਤਾਰਨ ਚ ਆਇਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਅ, ਤਰਨਤਾਰਨ ਮੰਡੀ 'ਚ ਗਿਆ। ਉਹ ਹੁਣ ਮੈਂ ਅ, ਸ੍ਰੀ ਗੋਇੰਦਵਾਲ ਸਾਹਿਬ ਦੀ ਇਸ ਇਤਿਹਾਸਕ ਤੇ ਗੌਰਵਮਈ ਧਰਤੀ ਤੇ ਆਇਆ। ਸੋ ਮੈਂ ਸਭ ਤੋਂ ਪਹਿਲਾਂ ਤਾਂ ਸਜਦਾ ਕਰਦਾ ਇਸ ਧਰਤੀ ਨੂੰ, ਔਰ ਕਿਉਂਕਿ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਅ, ਕਿਸਾਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਅ, ਮੰਡੀ ਦੇ ਵਿੱਚੋਂ ਇਕੱਲਾ ਇਕੱਲਾ ਦਾਣਾ ਵੀ ਚੱਕਾਂਗੇ ਤੇ ਟਾਈਮ ਸਿਰ ਅ, ਉਹਨਾਂ ਦੀ ਫਸਲ ਅ, ਚੱਕਣ ਤੋਂ ਬਾਅਦ ਪੇਮੈਂਟ ਦੀ ਅਦਾਇਗੀ ਵੀ ਅਸੀਂ ਕਰਾਂਗੇ। ਸੋ ਦੋਵੇਂ ਤਿਵੇਂ ਅ, ਦੋਵੇਂ ਤਿੰਨੇ ਗੱਲਾਂ ਬਹੁਤ ਸਮੂਥਲੀ ਪੰਜਾਬ 'ਚ ਚੱਲ ਰਹੀਆਂ ਨੇ। ਕਿਸਾਨ ਜੇ ਸਵੇਰੇ ਆ ਰਿਹਾ ਤਾਂ ਸ਼ਾਮ ਨੂੰ ਢੇਰੀ ਚੱਕੀ ਜਾ ਰਹੀ ਹੈ, ਜੇ ਸ਼ਾਮ ਨੂੰ ਆ ਰਿਹਾ ਤਾਂ ਸਵੇਰੇ ਚੱਕੀ ਜਾ ਰਹੀ ਹੈ। ਸੋ ਹੁਣ ਤੱਕ ਜੋ ਅਸੀਂ ਅ, ਮਤਲਬ ਨੋਟ ਕੀਤਾ ਕਿ ਪੰਜਾਬ ਦੀ ਮੰਡੀਆਂ ਦੇ ਵਿੱਚ ਅੱਠ ਲੱਖ ਤੋਂ ਉੱਪਰ ਕਿਸਾਨ ਇਹਨਾਂ ਦਿਨਾਂ 'ਚ ਆਉਂਦਾ ਆਪਣੀ ਫਸਲ ਲੈ ਕੇ, ਤੇ ਉਹਦੇ ਲਈ ਅਸੀਂ ਅਠਾਰਾਂ ਸੌ ਚੁਰੰਜਾ ਮੰਡੀਆਂ ਬਣਾਈਆਂ ਨੇ। ਸੋ ਹੁਣ ਤੱਕ ਅ, ਪਿਛਲੇ ਬਾਈ ਤਰੀਕ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ ਪੰਤਾਲੀ ਲੱਖ ਮੀਟ੍ਰਿਕ ਟਨ ਅ, ਝੋਨਾ ਆਇਆ। ਸੋ ਚੰਗੀ ਗੱਲ ਇਹ ਹੈ ਵੀ ਅਸੀਂ ਸਾਢੇ ਤਰਤਾਲੀ ਲੱਖ ਮੀਟ੍ਰਿਕ ਟਨ ਜਿਹੜਾ ਉਹ ਮੰਡੀਆਂ 'ਚੋਂ ਖਰੀਦ ਚੁੱਕੇ ਹਾਂ, ਭਾਵ ਪਚਾਨਵੇਂ ਫੀਸਦੀ ਜਿਹੜਾ ਉਹ ਅ, ਝੋਨਾ ਮੰਡੀਆਂ 'ਚੋਂ ਖਰੀਦ ਕੇ ਕਿਸਾਨ ਨੂੰ ਘਰਾਂ ਨੂੰ ਤੋਰਤਾ, ਵਿਹਲੇ ਕਰਤਾ, ਤੇ ਨਾਲ ਦੀ ਨਾਲ ਜਿਹੜਾ ਉਹਦਾ ਬਣਦਾ ਅ, ਪੈਸਾ ਆ ਲਗਭਗ ਬਾਹਠ ਸੌ ਕਰੋੜ ਰੁਪਈਆ ਜਿਹੜਾ ਉਹ ਕਿਸਾਨਾਂ ਦੇ ਖਾਤਿਆਂ 'ਚ ਰਿਲੀਜ਼ ਵੀ ਕੀਤਾ ਜਾ ਚੁੱਕਾ। ਤੁਸੀਂ ਜਿਹੜਾ ਆਮ ਇੱਕ ਪੰਜਾਬ ਦੇ ਵਿੱਚ ਅ, ਚੁੰਝ ਚਰਚਾ ਹੁੰਦੀ ਰਹੀ ਆ ਵੀ ਹੁਣ ਮ, ਝੋਨੇ ਦਾ ਸੀਜ਼ਨ ਆ ਗਿਆ ਤੇ ਘਰ ਦਾ ਇੱਕ ਬੰਦਾ ਤਿਆਰ ਕਰ ਲਓ ਜਿਹੜਾ ਉੱਥੇ ਸੱਤ ਜਾਂ ਅੱਠ ਦਿਨ ਬੈਠੂਗਾ ਢੇਰੀ ਦੇ ਉੱਤੇ, ਤੇ ਹਫ਼ਤਿਆਂ ਬੱਧੀ ਕਿਸਾਨ ਨੂੰ ਖੱਜਲ ਹੋਣਾ ਪੈਂਦਾ ਸੀ। ਮੈਂ ਆਪ ਦੇਖਿਆ ਕਈ ਵਾਰ ਝੋਨੇ ਦੀ ਅ, ਖਰੀਦ ਨੂੰ ਲੈ ਕੇ ਮੁਜ਼ਾਹਰੇ ਹੁੰਦੇ ਰਹੇ ਆ, ਅ, ਧਰਨੇ ਲੱਗਦੇ ਰਹੇ ਆ। ਸੋ ਜਦੋਂ ਦੀ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਸਰਕਾਰ ਚੱਲ ਰਹੀ ਆ, ਸਾਡਾ ਇਹ ਚੌਥਾ ਸੀਜ਼ਨ ਆ ਪੰਜਾਬ ਦੇ ਅੰਦਰ। ਦੋ ਸੀਜ਼ਨ ਪਹਿਲੋਂ ਅ, ਕਣਕ ਦੇ ਹੋਇਆ ਤੇ ਹੁਣ ਦੂਜਾ ਇਹ ਝੋਨੇ ਦਾ। ਸੋ ਇਤਿਹਾਸ ਦੇ ਅੰਦਰ ਅ, ਮੈਂ ਜੇ ਅ, ਮੋਟੀ ਜਿਹੀ ਝਾਤ ਮਾਰਦਾ ਤੇ ਇੱਕ ਵੀ ਮੰਡੀ ਦੇ ਵਿੱਚੋਂ ਮੈਨੂੰ, ਮੈਂ ਹੁਣ ਤੱਕ ਮੇਰਾ ਪੰਦਰਵਾਂ ਜ਼ਿਲ੍ਹਾ ਆ, ਮੈਂ ਪੰਦਰਵਾਂ ਜ਼ਿਲ੍ਹਾ ਅੱਜ ਕੱਢ ਰਿਹਾ, ਤੇ ਇਹ ਤੋਂ ਬਾਅਦ ਮੈਂ ਸੋਲ੍ਹਵਾਂ ਜਿਹੜਾ ਡਿਸਟ੍ਰਿਕਟ ਆ ਕਪੂਰਥਲੇ 'ਚ ਜਾਣਾ। ਇੱਕ ਵੀ ਮੰਡੀ ਦੇ ਵਿੱਚੋਂ ਕਿਤੇ ਕਿਸਾਨ ਨੇ ਇਹ ਨਹੀਂ ਕਿਹਾ ਕਿ ਮੈਂ ਪੰਜ ਦਿਨ ਦਾ, ਚਾਰ ਦਿਨ ਦਾ, ਤਿੰਨ ਦਿਨ ਦਾ ਆਇਆ, ਬਲਕਿ ਅ, ਫਸਲ ਵੀ ਚੱਕੀ ਜਾ ਰਹੀ ਹੈ ਔਰ ਪੈਸਾ ਵੀ ਉਹਨਾਂ ਦੇ ਖਾਤਿਆਂ 'ਚ ਪੈ ਰਿਹਾ। ਸੋ ਇਹੀ ਸਾਡੀ ਡਿਊਟੀ ਹੈ। ਸੋ ਉਸ ਡਿਊਟੀ ਨੂੰ ਨਿਭਾਉਣ ਦੇ ਲਈ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ ਦੇ ਤਹਿਤ ਮੈਂ ਇੱਥੇ ਆਇਆ। ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਤਰਨਤਾਰਨ ਨੇ ਔਰ ਮੇਰੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ, ਸਾਡੇ ਚੇਅਰਮੈਨ ਸਾਥੀ ਸਾਰੇ, ਅਸੀਂ ਲਗਾਤਾਰ ਇਹਨਾਂ ਗੱਲਾਂ ਦੇ ਉੱਤੇ ਪਹਿਰਾ ਦੇ ਰਹੇ ਹਾਂ। ਸੋ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ 'ਚੋਂ ਚੱਕਾਂਗੇ। ਕਿਸਾਨਾਂ ਨੂੰ ਬੇਨਤੀ ਹੈ ਵੀ ਚੜ੍ਹਦੀ ਕਲਾ 'ਚ ਰਹਿਣ ਔਰ ਨਾਲ ਹੀ ਮੈਂ ਬੇਨਤੀ ਕਰਦਾ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਆਪਾਂ ਮਤਲਬ ਵਾਤਾਵਰਨ ਨੂੰ ਸ਼ੁੱਧ ਰੱਖਣਾ। ਸੋ ਮੰਡੀ ਨੂੰ ਲੈ ਕੇ ਜਿਹੜੇ ਪੂਰੇ ਪ੍ਰਬੰਧ ਸਾਡੇ ਵਧੀਆ ਨੇ।
ਮੰਤਰੀ ਸਾਹਿਬ, ਆਪਾਂ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਦਾਣਾ ਮੰਡੀ ਆਪਣੇ ਮਾਰਕੀਟ ਕਮੇਟੀ ਖਡੂਰ ਸਾਹਿਬ ਆ,
ਬੋਲੇ ਸੋ ਨਿਹਾਲ।
ਹਾਂ
ਇਹਦੀਆਂ ਜਿਹੜੀਆਂ ਅ, ਹੋਰ ਦਾਣਾ ਮੰਡੀਆਂ, ਜਿੱਦਾਂ ਆਪਾਂ ਗੋਇੰਦਵਾਲ ਸਾਹਿਬ ਲਾ ਲਈਏ, ਫਤਿਹਾਬਾਦ ਲਾ ਲਈਏ, ਮੀਆਂਵਿੰਡ ਲਾ ਲਈਏ, ਵੈਰੋਵਾਲ ਲਾ ਲਈਏ, ਸ਼ੈੱਡ ਦਾ ਪ੍ਰਬੰਧ ਨਹੀਂ ਹੈਗਾ, ਕਿਸਾਨਾਂ ਨੂੰ ਇਹ ਸਮੱਸਿਆ ਆਉਂਦੀ।
ਹੂੰ ਹੂੰ ਹਾਂ, ਮੈਂ ਅੱਜ ਇੱਥੇ ਆਇਆ, ਮੇਰੇ ਨਾਲ ਡੀ ਸਾਹਿਬ ਵੀ ਨੇ, ਕਿਸਾਨਾਂ ਨੇ ਗੱਲ ਕੀਤੀ ਹੈ। ਸੋ ਅਸੀਂ ਇਹਦੀ ਬਣਾ ਕੇ ਪ੍ਰਪੋਜ਼ਲ ਮੈਂ ਡੀ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਵੀ ਤੁਸੀਂ ਲਿਆਓ। ਸੋ ਅਸੀਂ ਸ਼ੈੱਡ ਦਾ ਵੀ ਕਰਾਂਗੇ। ਸਭ ਤੋਂ ਵੱਡੀ ਗੱਲ ਇਹ ਆ ਵੀ ਕਿਸਾਨ ਮੰਡੀ 'ਚ ਰੁਲੇ ਨਾ, ਉਹਦੀ ਪੇਮੈਂਟ ਟਾਈਮ ਸਿਰ ਹੋ ਜਾਵੇ ਤਾਂ ਜੋ ਉਹਨੇ ਅਗਲੀ ਫਸਲ ਦੀ ਤਿਆਰੀ ਕਰਨੀ ਹੁੰਦੀ, ਉਹ ਅਸੀਂ ਪ੍ਰਬੰਧ ਪੂਰੇ ਕਰ ਰਹੇ ਹਾਂ। ਸੋ ਇਹਦਾ ਵੀ ਸੋਚਾਂਗੇ ਮੰਡੀ ਦਾ ਵੀ।
ਮੰਤਰੀ ਸਾਹਿਬ।